ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੁੰਭ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਤੂੰ ਚਉ ਸੱਜਣ ਮੈਂਡਿਆ, ਦੇਈ ਸਿਸ ਉਤਾਰ। ਨੈਣ ਮਹਿੰਜੇ ਤਰਸ ਦੇ, ਕਦ ਪੱਸੀ ਦੀਦਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਆ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਈ ਮਹੱਲਾ ਪੰਜਵਾਂ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਅਵਸਰ ਆਪਣਾ ਬੁਝੈ ਨ ਇਆਨਾ, ਮਾਇਆ ਮੋਹ ਰੰਗ ਲਪਟਾਨਾ। ਰਹਾਉ।
ਲੋਭ ਲਹਿਰ ਕਉ ਬਿਗਸ ਫੂਲ ਬੈਠਾ, ਸਾਧ ਜਨਾ ਕਾ ਦਰਸ ਨ ਡੀਠਾ। ਕਬਹੂ ਨ ਸਮਝੈ ਅਗਿਆਨ ਗਵਾਰਾ, ਬਹੁਰ ਬਹੁਰ ਲਪਟਿਓ ਜੰਜਾਰਾ। ਰਹਾਉ। ਵੇਖੈ ਨਾਦ ਕਰਨ ਸੁਣ ਭੀਨਾ, ਹਰ ਜਸ ਸੁਨਤ ਆਲਸ ਮਨ ਕੀਨਾ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ, ਛੋੜ ਜਾਹੇ ਝੂਠੇ ਸਭ ਧੰਦੇ। ਰਹਾਉ। ਕਉ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ। ਤਉ ਕਛ ਪਾਈਐ ਤਉ ਕਿਛ ਪਾਈਐ ਜੋ ਹੋਈਐ ਰੇਨਾ। ਜਿਸੇ ਬੁਝਾਈ ਤਿਸ ਨਾਮ ਲੈਣਾ। ਤਉ ਕਿਛ ਪਾਈਐ ਜੋ ਹੋਈਐ ਰੇਨਾ। ਜਿਸੇ ਬੁਝਾਈ ਤਿਸ ਨਾਮ ਲੈਣਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਸੱਤ ਸੌ ਅਠੱਤੀ ਅੰਗ ਦੇ ਉੱਤੇ ਸੁਭਾਇਮਾਨ ਸੂਹੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਸੂਹੀ ਰਾਗ ਦੇ ਵਿੱਚ ਸੁਭਾਇਮਾਨ।
ਅੱਜ ਸਾਨੂੰ ਕੀ ਸਮਝਾ ਰਹੇ ਹੈ ਗੁਰੂ ਅਰਜਨ ਸਾਹਿਬ ਮਹਾਰਾਜ? ਬੁਰੇ ਕਾਮ ਕੋ ਊਠ ਖਲੋਇਆ। ਕਹਿੰਦੇ ਜਦੋਂ ਮਾੜਾ ਕਰਮ ਕਰਨ ਜਾਣਾ ਨਾ, ਬੰਦਾ ਭੱਜਿਆ ਜਾਂਦਾ। ਬੁਰੇ ਕਾਮ ਕੋ ਊਠ ਖਲੋਇਆ। ਕਹਿੰਦੇ ਚਾਹੇ ਜਿਹੜਾ ਮਰਜ਼ੀ ਸਮਾਂ ਹੋਵੇ, ਟਾਈਮ ਹੋਵੇ, ਬੰਦਾ ਮਾੜੇ ਕੰਮਾਂ ਕਰਨ ਵਾਸਤੇ ਭੱਜਿਆ ਜਾਂਦਾ ਹੈ। ਨਾਮ ਕੀ ਵੇਲਾ ਪੈ ਪੈ ਸੋਇਆ। ਕਹਿੰਦੇ ਜਦੋਂ ਨਾਮ ਜਪਣ ਦਾ ਵੇਲਾ ਉਦੋਂ ਕਹਿੰਦੇ ਲੰਬੀਆਂ ਤਾਣ ਕੇ ਬੰਦਾ ਪੈ ਜਾਂਦਾ, ਪਰਮਾਤਮਾ ਦੇ ਨਾਮ ਵੱਲ ਬੰਦੇ ਦਾ ਧਿਆਨ ਹੀ ਨਹੀਂ ਜਾਂਦਾ। ਕਹਿੰਦੇ ਬੁਰੇ ਕੰਮਾਂ ਵਾਸਤੇ ਬੰਦਾ ਸ਼ੇਰ ਹੋ ਜਾਂਦਾ ਤੇ ਜਦੋਂ ਚੰਗੇ ਕੰਮ ਕਰਨ ਵਾਲੇ ਨੇ ਉਦੋਂ ਕਹਿੰਦੇ ਫਿਰ ਆਲਸ ਗਿੱਦੜ ਹੋ ਜਾਂਦਾ, ਬਿਲਕੁਲ ਆਲਸ ਕਿ ਮੈਂ ਤੇ ਤੁਰੇ ਨਹੀਂ ਸਕਦਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਮਨ ਨੂੰ ਇੰਨਾ ਕੁ ਤਕੜਾ ਕਰੋ, ਮਨ ਨੂੰ ਇੰਨਾ ਕੁ ਤਕੜਾ ਕਰੋ ਕਿ ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਪਿੰਗਲ ਪਰਬਤ ਪਾਰ ਪਰੇ ਖਲ ਚਤਰ ਵਕੀਤਾ, ਅੰਦਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੇ ਸੁਨੋ ਮੇਰੇ ਮੀਤਾ, ਮੈਲ ਖੋਏ ਕੋਟ ਅਗ ਹਰੇ ਨਿਰਮਲ ਭਏ ਚੀਤਾ। ਤੇ ਗੁਰੂ ਸਾਹਿਬ ਕਹਿੰਦੇ ਆ ਪਿੰਗਲ ਪਰਬਤ ਪਾਰ ਪਰੇ। ਕਹਿੰਦੇ ਜਿਹਦਾ ਮਨ ਪਹਿਲਾਂ ਪਿੰਗਲਾ ਸੀ ਨਾ, ਮਨ ਦੀ ਗੱਲ ਕਰਦੇ ਨਾ ਕਿ ਲੱਤਾਂ ਦੀ ਗੱਲ ਕਰਦੇ ਕਿ ਕੋਈ ਲੱਤਾਂ ਤੋਂ ਪਿੰਗਲਾ। ਕਹਿੰਦੇ ਪਹਿਲਾਂ ਮਨ ਪਿੰਗਲਾ ਸੀ, ਚੰਗੇ ਕੰਮਾਂ ਵੱਲ ਤੁਰਦਾ ਨਹੀਂ ਸੀ, ਮਾੜਿਆਂ ਕੰਮਾਂ ਵੱਲ ਭੱਜਦਾ ਸੀ। ਕਹਿੰਦੇ ਹੁਣ ਗੁਰੂ ਨੇ ਕਿਰਪ ਕਰਤੀ ਕਿਰਪਾ, ਹੁਣ ਕਹਿੰਦੇ ਮਨ ਮਾੜਿਆਂ ਕੰਮਾਂ ਵੱਲੋਂ ਪਿੰਗਲਾ ਹੋ ਗਿਆ, ਚੰਗਿਆਂ ਕੰਮਾਂ ਵੱਲ ਭੱਜਣ ਲੱਗ ਗਿਆ। ਹੁਣ ਚੰਗਿਆਂ ਕੰਮਾਂ ਵੱਲ ਜਾਂਦਾ। ਪਿੰਗਲ ਪਰਬਤ ਪਾਰ ਪਰੇ। ਕਹਿੰਦੇ ਮੇਰਾ ਮਨ ਜਿਹੜਾ ਪਹਿਲਾਂ ਮਾੜਿਆਂ ਕੰਮਾਂ ਵੱਲ ਜਾਂਦਾ ਸੀ, ਹੁਣ ਚੰਗਿਆਂ ਕੰਮਾਂ ਲਈ ਪਹਾੜ ਵੀ ਚੜ੍ਹ ਜਾਂਦਾ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਵਕੀਤਾ। ਖਲ ਮੂਰਖ ਨੂੰ ਕਹਿੰਦੇ ਐ। ਕਹਿੰਦੇ ਪਹਿਲਾਂ ਮਨ ਬਿਲਕੁਲ ਮੂਰਖ ਸੀ, ਮਾੜਿਆਂ ਕੰਮਾਂ ਨੂੰ ਭੱਜਦਾ ਸੀ, ਤੇ ਹੁਣ ਸੋਹਣਾ ਹੋ ਗਿਆ, ਹੁਣ ਚੰਗਿਆਂ ਕੰਮਾਂ ਵੱਲ ਤੁਰਦਾ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਵਕੀਤਾ, ਅੰਦਲੇ ਤ੍ਰਿਭਵਨ ਸੂਝਿਆ ਗੁਰ ਭੇਟ ਪਨੀਤਾ। ਕਹਿੰਦੇ ਪਹਿਲਾਂ ਮਾੜਾ ਹੀ ਮਾੜਾ ਦਿਸਦਾ ਸੀ, ਹੁਣ ਕਹਿੰਦੇ ਅੱਖਾਂ ਖੁੱਲ ਗਈਆਂ, ਹੁਣ ਤਿੰਨੇ ਲੋਕਾਂ ਦੀ ਸੋਝੀ ਪੈ ਗਈ। ਕਹਿੰਦੇ ਗੁਰੂ ਸਾਹਿਬ ਇੱਥੇ ਇਹੀ ਕਹਿ ਰਹੇ ਆ ਕਿ ਮਾੜਿਆਂ ਕੰਮਾਂ ਵੱਲੋਂ ਅਸੀਂ ਪਿੰਗਲੇ ਹੋ ਜਾਈਏ, ਮਾੜਿਆਂ ਕੰਮਾਂ ਵੱਲ ਸਾਡਾ ਮਨ ਤੁਰੇ ਨਾ, ਤੇ ਚੰਗਿਆਂ ਕੰਮਾਂ ਵੱਲ ਸਾਡਾ ਮਨ ਦੌੜਦਾ ਫਿਰੇ, ਭੱਜਿਆ ਫਿਰੇ। ਨਾਮ ਕੀ ਵੇਲਾ ਪੈ ਪੈ ਸੋਇਆ। ਕਹਿੰਦੇ ਸਾਡਾ ਕੰਮ ਉਲਟ ਹੋ ਗਿਆ। ਅਸੀਂ ਜਦੋਂ ਨਾਮ ਜਪਣ ਦਾ ਵੇਲਾ ਉਦੋਂ ਸਾਡਾ ਮਨ ਪਿੰਗਲਾ ਹੋ ਜਾਂਦਾ, ਤੇ ਜਦੋਂ ਬੁਰੇ ਕੰਮ ਕਰਨ ਵਾਸਤੇ ਜਾਣਾ ਉਦੋਂ ਕੰਮ ਜਿਹੜਾ ਮਨ ਹੈ ਉਦੋਂ ਉਹ ਪਿੰਗਲਾ ਨਹੀਂ, ਉਦੋਂ ਉਹ ਭੱਜਿਆ ਜਾਂਦਾ। ਕਹਿੰਦੇ ਅਵਸਰ ਆਪਣਾ ਬੁੱਝੇ ਨਾ ਇਆਨਾ। ਕਹਿੰਦੇ ਆਹ ਸਮਾਂ ਲੰਘਦਾ ਜਾ ਰਿਹਾ, ਇਹਨੂੰ ਸਮਝ ਲੈ, ਇਹਨੂੰ ਬੁੱਝ ਲੈ। ਅਵਸਰ ਆਪਣਾ ਬੁੱਝੇ ਨਾ ਇਆਨਾ। ਇਆਨਾ ਦਾ ਭਾਵ ਹੁੰਦਾ ਹੈ ਬੱਚੇ ਵਰਗੀ ਗੱਲ ਕਰਦੇ, ਕਹਿੰਦੇ ਆਪਣਾ ਸਮਾਂ ਜਿਹੜਾ ਉਹ ਭੁੱਲ ਗਿਆ ਤੂੰ, ਇਹਨੂੰ ਯਾਦ ਕਰ ਕਿ ਸਮਾਂ ਮੇਰਾ ਬਚਪਨ ਲੰਘ ਗਿਆ, ਮੇਰੀ ਜਵਾਨੀ ਲੰਘ ਗਈ, ਮੇਰਾ ਹੁਣ ਬੁਢੇਪਾ ਵੀ ਲੰਘਦਾ ਜਾ ਰਿਹਾ, ਮੈਂ ਹੁਣ ਵੀ ਪਰਮਾਤਮਾ ਦੇ ਨਾਲ ਆਪਣੀ ਸਾਂਝ ਬਣਾ ਲਾਂ। ਅਵਸਰ ਆਪਣਾ ਬੁੱਝੇ ਨਾ ਇਆਨਾ, ਮਾਇਆ ਮੋਹ ਰੰਗ ਲਪਟਾਨਾ। ਮਾਇਆ ਦੇ ਮੋਹ ਦੇ ਵਿੱਚ ਇੰਨਾ ਫਸ ਗਏ ਆ ਕਿ ਮਾਇਆ ਦੇ ਮੋਹ ਦਾ ਰੰਗ ਚੜ ਗਿਆ, ਉਹਦੇ ਵਿੱਚ ਬਸ ਗੇੜੇ ਖਾ ਰਹੇ ਆ, ਕਦੇ ਪਰਮਾਤਮਾ ਦੇ ਨਾਮ ਦਾ ਰੰਗ ਨਹੀਂ ਚੜਾਇਆ। ਜਿਹਦੇ ਪਰਮਾਤਮਾ ਦਾ ਰੰਗ ਚੜ ਗਿਆ ਨਾ, ਤੇ ਉਹਦੇ ਗੁਰੂ ਸਾਹਿਬ ਕਹਿੰਦੇ ਲਾਲ ਰੰਗ ਤਿਸ ਕੋ ਲੱਗਾ ਜਿਸ ਕਾ ਵੱਡ ਭਾਗਾ। ਕਹਿੰਦੇ ਪਰਮਾਤਮਾ ਦੇ ਨਾਮ ਦਾ ਰੰਗ ਵੱਡਿਆਂ ਭਾਗਾਂ ਨਾਲ ਚੜ੍ਹਦਾ, ਵੱਡੇ ਭਾਗ ਆਪ ਬਣਾਉਣੇ ਪੈਂਦੇ ਆ। ਜੇ ਬੰਦਾ ਕਹੇ ਮੈਂ ਬੁਰਿਆਂ ਕੰਮਾਂ ਲਈ ਭੱਜਿਆ ਜਾਵਾਂ, ਕਹਿੰਦੇ ਫਿਰ ਚੰਗੇ ਕੰਮ ਨਹੀਂ, ਚੰਗੇ ਕਰਮ ਨਹੀਂ ਬਣਨਗੇ। ਜੇ ਮਾੜਿਆਂ ਕੰਮਾਂ ਵੱਲ ਅਸੀਂ ਤੁਰੇ ਆ ਤਾਂ ਫਿਰ ਕਰਮ ਵੀ ਤੇ ਮਾੜੇ ਬਣਨਗੇ। ਜੇ ਗੁਰੂ ਵੱਲ ਨੂੰ ਅਸੀਂ ਤੁਰਾਂਗੇ ਨਾ, ਤਾਂ ਕਹਿੰਦੇ ਫਿਰ ਰੰਗ ਚੜ੍ਹ ਜਾਣਾ ਇੱਕ ਦਿਨ। ਮਾਇਆ ਮੋਹ ਰੰਗ ਲਪਟਾਨਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਇਸ ਸ਼ਬਦ ਦੇ ਵਿੱਚ ਚਾਰ ਰਹਾਉ ਆਏ ਆ ਜੀ। ਚਾਰ ਰਹਾਉ ਭਾਵ ਕਿ ਚਾਰੇ ਪੰਕਤੀਆਂ ਦੇ ਵੱਖਰੇ ਵੱਖਰੇ ਇਹਨਾਂ ਗੁਰੂ ਸਾਹਿਬ ਨੇ ਅਰਥ ਕਰਕੇ ਦੱਸਿਆ ਸਾਨੂੰ। ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਲੋਭ ਲਹਿਰ ਕਉ ਬਿਗਸ ਫੂਲ ਬੈਠਾ। ਕਹਿੰਦੇ ਜਿਹੜੇ ਲੋਭ ਦੀਆਂ ਲਹਿਰਾਂ ਤੇਰੇ ਅੰਦਰ ਉੱਠ ਰਹੀਆਂ ਨੇ ਨਾ, ਲੋਭ ਦੀਆਂ ਲਹਿਰਾਂ ਦੇ ਵਿੱਚ ਬਿਗਸ ਫੂਲ ਬੈਠਾ। ਕਹਿੰਦੇ ਲੋਭ ਦੀਆਂ ਲਹਿਰਾਂ ਕਰਕੇ ਤੂੰ ਫੁੱਲਿਆ ਫੁੱਲਿਆ ਤੁਰ ਰਿਹਾ, ਆਪਣੇ ਆਪ ਨੂੰ ਬਹੁਤ ਵੱਡਾ ਵੱਡਾ ਕਹਾ ਰਿਹਾ ਕਿ ਉਹ ਲਹਿਰਾਂ ਚੱਲ ਰਹੀਆਂ ਨੇ। ਇਹ ਨਾ ਸਮਝਿਓ ਕਿ ਉਹ ਲਹਿਰਾਂ ਸਾਨੂੰ ਉੱਪਰ ਚੱਕ ਰਹੀਆਂ ਨੇ, ਇੱਕ ਦਿਨ ਉਹ ਲਹਿਰਾਂ ਦੇ ਵਿੱਚ ਡੁੱਬ ਵੀ ਸਕਦਾ ਬੰਦਾ। ਜੇ ਸਮੁੰਦਰ ਦੇ ਵਿੱਚ ਕੋਈ ਛਾਲ ਮਾਰਦਾ ਨਾ, ਤਾਂ ਇਹਦਾ ਮਤਲਬ ਇਹ ਥੋੜਾ ਕਿ ਉਹ ਸਮੁੰਦਰ ਨੂੰ ਪਾਰ ਕਰ ਜਾਊਗਾ। ਸਮੁੰਦਰ ਦੀਆਂ ਲਹਿਰਾਂ ਨੇ ਆਪਣੇ ਵਿੱਚ ਹੀ ਸਮਾ ਲੈਣਾ ਉਹਨੂੰ। ਤੇ ਲੋਭ ਦੀਆਂ ਜਿਹੜੀਆਂ ਲਹਿਰਾਂ ਸਾਡੇ ਅੰਦਰ ਚੱਲ ਰਹੀਆਂ ਨੇ, ਉਹ ਸਾਨੂੰ ਲੱਗਦਾ ਕਿ ਮੈਂ ਹੁਣ ਫੁੱਲਿਆ ਫੁੱਲਿਆ ਬੈਠਾ, ਪਰ ਕਹਿੰਦੇ ਇੱਕੇ ਦਿਨ ਵਿੱਚ ਹੀ ਸਮਾ ਲੈਣਾ। ਸਾਧ ਜਨਾਂ ਕਾ ਦਰਸ਼ਨ ਨਾ ਡੀਠਾ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਦੇ ਸਾਧੂਆਂ ਦਾ, ਕਦੇ ਸਤਸੰਗੀਆਂ ਦਾ, ਕਦੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਦਰਸ਼ਨ ਕੀਤਾ ਹੀ ਨਹੀਂ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਵੇਖੀਏ, ਦਰਸ਼ਨ ਜਦੋਂ ਕਰਾਂਗੇ ਨਾ, ਸਾਡਾ ਜਿਹੜਾ ਦਿਨ ਲੰਘਣਾ ਨਾ ਚੌਵੀ ਘੰਟੇ ਦਿਨ ਤੇ ਰਾਤ ਬੜੇ ਸੌਖੇ ਲੰਘ ਜਾਣੇ ਆ। ਜਦੋਂ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਜਾਵਾਂਗੇ, ਸਾਡਾ ਦਿਨ ਬਹੁਤ ਚੰਗਾ ਲੱਗਦਾ। ਸਾਧ ਜਨਾਂ ਕਾ ਦਰਸ਼ਨ ਡੀਠਾ। ਕਹਿੰਦੇ ਇੱਥੇ ਦਰਸ਼ਨ ਕਰਦੇ ਹੀ ਨਹੀਂ ਹੈਗੇ। ਬੰਦਾ ਮਾੜਿਆਂ ਕੰਮਾਂ ਲਈ ਤੁਰਿਆ ਜਾਂਦਾ, ਕਦੇ ਗੁਰੂ ਦੇ ਦਰਸ਼ਨ ਕਰਨ ਵਾਸਤੇ ਆਇਆ ਹੀ ਨਹੀਂ। ਚੌਵੀ ਘੰਟਿਆਂ ਦੇ ਵਿੱਚ ਇੱਕ ਵਾਰ ਬੰਦਾ ਗੁਰਦੁਆਰਾ ਸਾਹਿਬ ਆਵੇ, ਸਵੇਰੇ ਨਹੀਂ ਆਇਆ ਜਾਂਦਾ, ਨੌ ਵਜੇ ਆ ਜਾਓ, ਅੱਠ ਵਜੇ ਆ ਜਾਓ।
ਦਿਨੇ ਨਹੀਂ ਆਇਆ ਜਾਂਦਾ, ਸ਼ਾਮ ਨੂੰ ਰਹਿਰਾਸ ਸਾਹਿਬ ਦੇ ਸਮੇਂ ਆ ਜਾਓ, ਚਾਹੇ ਜਿਹੜੇ ਮਰਜ਼ੀ ਸਮੇਂ ਆਓ, ਇੱਕ ਸਮਾਂ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਨੇ। ਕਬਹੂ ਨਾ ਸਮਝੈ ਅਗਿਆਨ ਗਵਾਰਾ, ਪਰ ਜਿਹੜੇ ਬੰਦੇ ਨਾ ਸਮਝ ਹੁੰਦੇ ਆ ਨਾ, ਉਹਨਾਂ ਨੇ ਸਮਝਣਾ ਨਹੀਂ ਹੁੰਦਾ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਬੰਸਰੀ ਦੇ ਵਿੱਚ ਆਵਾਜ਼ ਫੂਕ ਮਾਰੋ, ਕਹਿੰਦੇ ਉਹ ਬੋਲਦੀ ਹੈ, ਤੇ ਜੇ ਬਾਂਸ ਦੇ ਵਿੱਚ ਫੂਕ ਮਾਰੀਏ ਕਦੇ ਉਹਦੇ ਵਿੱਚੋਂ ਆਵਾਜ਼ ਨਹੀਂ ਨਿਕਲਦੀ, ਉਹ ਹਵਾ ਬਾਹਰ ਨਿਕਲ ਜਾਂਦੀ ਹੈ। ਇਸੇ ਤਰ੍ਹਾਂ ਹੀ ਕਹਿੰਦੇ ਬੜਾ ਸਮਝਾ ਕੇ ਜ਼ੋਰ ਲਾਇਆ ਗੁਰੂ ਸਾਹਿਬ ਕਹਿੰਦੇ, ਪਰ ਜਿਹੜੇ ਨਾ ਸਮਝ ਹੁੰਦੇ ਆ ਉਹ ਸਮਝਣਾ ਨਹੀਂ ਚਾਹੁੰਦੇ। ਤੇ ਗੁਰੂ ਸਾਹਿਬ ਨੇ ਇੱਕ ਥਾਂ ਤੇ ਵੀ ਕਿਹਾ ਕਿ ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾਂ ਮੈਂ ਚੂਕ ਅੰਧੇ ਏਕ ਨਾ ਲਾਗਈ, ਜੋ ਬਾਂਸ ਵਜਾਈਐ ਫੂਕ। ਕਹਿੰਦੇ ਜਿਹੜੇ ਬੰਦੇ ਸਮਝਣਾ ਨਹੀਂ ਚਾਹੁੰਦੇ ਉਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਕੇ ਜ਼ੋਰ ਲਾ ਲਓ, ਸਮਝਿਆ ਨਹੀਂ ਕਰਦੇ। ਇੱਥੇ ਗੁਰੂ ਸਾਹਿਬ ਵੀ ਇਹੀ ਕਹਿੰਦੇ ਆ, ਕਬੂ ਨਾ ਸਮਝੈ ਅਗਿਆਨ ਗਵਾਰਾ, ਜਿਹੜੇ ਅਗਿਆਨੀ ਪੁਰਸ਼ ਨੇ ਉਹ ਕਦੇ ਗੁਰੂ ਦੀ ਗੱਲ ਨੂੰ ਸਮਝਿਆ ਨਹੀਂ ਕਰਦੇ। ਬਹੁਰ ਬਹੁਰ ਲਪਟਿਓ ਜੰਜਾਰਾ, ਕਹਿੰਦੇ ਉਹ ਮੁੜ ਮੁੜ ਕੇ ਮੁੜ ਮੁੜ ਕੇ ਬਸ ਆ ਦੁਨੀਆ ਦੇ ਧੰਦਿਆਂ 'ਚ ਜੰਜਾਲਾਂ ਦੇ ਵਿੱਚ ਫਸਦੇ ਜਾ ਰਹੇ ਆ। ਬਹੁਰ ਬਹੁਰ ਲਪਟਿਓ ਜੰਜਾਰਾ। ਰਹਾਉ। ਵਿਖੈ ਨਾਦ ਕਰਨ ਸੁਣ ਭੀਨਾ, ਕਹਿੰਦੇ ਵਿਖੈ ਨਾਦ ਜਿਹੜੇ ਗੰਦੇ ਗੀਤ ਨੇ ਨਾ, ਉਹਨਾਂ ਨੂੰ ਸੁਣ ਸੁਣ ਕੇ ਬੰਦਾ ਬੜਾ ਆਪਣੇ ਆਪ ਨੂੰ ਕਹਿੰਦਾ ਬੜਾ ਆਨੰਦ ਆ ਗਿਆ, ਬੜਾ ਆਨੰਦ ਆ ਗਿਆ। ਇੱਥੇ ਗੁਰੂ ਸਾਹਿਬ ਕਹਿੰਦੇ ਵਿਖੈ ਨਾਦ, ਜਿਹੜੇ ਮਾੜੇ ਨੇ, ਜਿਹੜੇ ਮਾੜੇ ਧੁਨਾਂ ਨੇ, ਕਹਿੰਦੇ ਉਹਨਾਂ ਨੂੰ ਸੁਣ ਸੁਣ ਕੇ ਬੰਦਾ ਕਹਿੰਦਾ ਮੇਰੇ ਅੰਦਰ ਟਿਕਾ ਬਣ ਗਿਆ, ਪਰ ਉਹ ਟਿਕਾ ਨਹੀਂ ਇੱਕ ਦਿਨ ਸਾਰਾ ਕੁਝ ਖੇੜ ਦੇਣਾ ਉਹਨੇ, ਅੰਦਰ ਟਿਕਣ ਨਹੀਂ ਦੇਣਾ ਕੁਝ। ਜੇ ਟਿਕਾ ਚਾਹੀਦਾ ਨਾ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜੀਏ, ਇੱਥੋਂ ਸਾਨੂੰ ਟਿਕਾ ਮਿਲਦਾ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁੱਝੀ ਸ਼ੀਤਲ ਹੋਏ ਮਨੂਆ ਸਤਿਗੁਰ ਕਾ ਦਰਸ਼ਨ ਪਾਏ ਜੀਓ। ਜੇ ਟਿਕਾ ਚਾਹੁੰਦੇ ਆ ਨਾ ਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜ ਜਾਈਏ, ਇਹ ਬਾਣੀ ਦੇ ਵਿੱਚੋਂ ਸਾਨੂੰ ਟਿਕਾ ਮਿਲ ਜਾਣਾ। ਹਰ ਜਸ ਸੁਨਤ ਆਲਸ ਮਨ ਕੀਨਾ, ਕਹਿੰਦੇ ਜਦੋਂ ਹਰੀ ਦਾ ਪਰਮਾਤਮਾ ਦਾ ਜਸ ਸੁਣਨ ਵਾਸਤੇ ਜਾਣਾ ਹੈ, ਉਦੋਂ ਬੰਦੇ ਦੇ ਅੰਦਰ ਆਲਸ ਆ ਜਾਂਦਾ ਹੈ। ਹਰ ਜਸ ਸੁਨਤ ਆਲਸ ਮਨ ਕੀਨਾ, ਉਦੋਂ ਮਨ ਚੜ੍ਹਦੀ ਕਲਾ 'ਚ ਨਹੀਂ ਢਹਿੰਦੀ ਕਲਾ 'ਚ ਜਾ ਰਹਿੰਦਾ। ਕਿਸੇ ਨੂੰ ਪੁੱਛ ਲਓ ਅੱਜ ਫਲਾਣੇ ਥਾਂ ਤੇ ਸਤਸੰਗਤ ਹੋ ਰਿਹਾ, ਜਾਣਾ? ਅੱਜ ਨਹੀਂ ਮੈਂ ਜਾ ਸਕਦਾ, ਅੱਜ ਮੈਨੂੰ ਕੰਮ ਹੈ। ਤੇ ਜੇ ਨਾ ਪੁੱਛੋ ਫਿਰ ਮੈਨੂੰ ਲੈ ਕੇ ਜਾਣਾ ਸੀ, ਮੈਂ ਵੀ ਜਾਣਾ ਸੀ ਉੱਥੇ, ਮੈਨੂੰ ਲੈ ਕੇ ਜਾਂਦੇ। ਤੇ ਜਦੋਂ ਦੱਸ ਦਈਏ ਉਦੋਂ ਕਹਿੰਦੇ ਜਾਣਾ ਨਹੀਂ ਹੁਣ, ਅੱਜ ਮੈਨੂੰ ਕੰਮ ਹੈ। ਜਦੋਂ ਨਾ ਦੱਸੋ ਫਿਰ ਮੈਨੂੰ ਲੈ ਕੇ ਜਾਣਾ ਸੀ। ਭਾਵ ਕਿ ਸਾਡੇ ਅੰਦਰ ਆਲਸ ਹੈ। ਹਰ ਜਸ ਸੁਨਤ ਆਲਸ ਮਨ ਕੀਨਾ, ਆਹ ਮਨ ਜਿਹੜਾ ਇਹ ਆਲਸੀ ਹੋ ਗਿਆ।
ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ। ਕਹਿੰਦੇ ਉਹ ਪਰਮਾਤਮਾ ਸਾਨੂੰ ਦਿਸਦਾ ਨਹੀਂ ਕਿਉਂਕਿ ਅਸੀਂ ਅੰਨੇ ਆ। ਅੰਨੇ ਕਿਉਂ ਆ? ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਕਝੋਲਾ। ਕਹਿੰਦੇ ਜਿਹੜੇ ਮਾਇਆ ਧਾਰੀ ਬੰਦੇ ਹੁੰਦੇ ਆ ਨਾ, ਕਹਿੰਦੇ ਉਹਨਾਂ ਨੂੰ ਨਾ ਸ਼ਬਦ ਸੁਣਦਾ ਤੇ ਨਾ ਉਹਨਾਂ ਨੂੰ ਗੁਰੂ ਦਿਸਦਾ। ਮਾਇਆ ਧਾਰੀ ਕਿਹੜਾ ਹੁੰਦਾ? ਜਿਹਦੇ ਕੋਲੇ ਕਰੋੜਾਂ ਰੁਪਈਆ ਉਹ ਮਾਇਆ ਧਾਰੀ ਹੈ? ਨਹੀਂ, ਗੁਰੂ ਸਾਹਿਬ ਕਹਿੰਦੇ ਚਾਹੇ ਕਿਸੇ ਕੋਲੇ ਪੰਜ ਸੌ ਹੈ, ਕਹਿੰਦੇ ਜੇ ਉਹਨੇ ਪੰਜ ਸੌ ਕਦੇ ਆਪਣੇ ਤੇ ਵੀ ਖਰਚਿਆ ਨਹੀਂ, ਕਹਿੰਦੇ ਆਪਣੇ ਵਾਸਤੇ ਕੱਪੜਾ ਨਹੀਂ ਲੈ ਸਕਿਆ, ਆਪਣੇ ਵਾਸਤੇ ਕੋਈ ਦਵਾਈ ਨਹੀਂ ਲੈ ਸਕਿਆ, ਆਪਣੇ ਵਾਸਤੇ ਕੋਈ ਚੰਗਾ ਖਾ ਨਹੀਂ ਸਕਿਆ, ਉਹ ਪੰਜ ਸੌ ਦੇ ਨੋਟ ਨੂੰ ਜੇਬ ਚੋਂ ਕੱਢਦਾ, ਦੇਖ ਕੇ ਫਿਰ ਜੇਬ 'ਚ ਪਾ ਲੈਂਦਾ। ਕਹਿੰਦੇ ਪਤਾ ਨਹੀਂ ਕਿੰਨੇ ਸਾਲ ਲੰਘ ਗਏ, ਉਹ ਪੰਜ ਸੌ ਦੇ ਨਾਲ ਹੀ ਚਿੰਬੜਿਆ ਪਿਆ। ਗੁਰੂ ਸਾਹਿਬ ਕਹਿੰਦੇ ਇਹ ਲੋਕ ਮਾਇਆ ਧਾਰੀ ਹੁੰਦੇ ਆ। ਕਹਿੰਦੇ ਜਿਹਦੇ ਕੋਲ ਬਹੁਤ ਪੈਸਾ ਹੈ ਉਹ ਤੇ ਕਦੇ ਗਰੀਬਾਂ ਦੀ ਸੇਵਾ ਵੀ ਕਰ ਦਿੰਦਾ ਹੈ, ਕਦੇ ਕਿਸੇ ਥਾਂ ਤੇ ਕੋਈ ਪਾਣੀ ਵਾਲਾ ਕੂਲਰ ਵੀ ਲਵਾ ਦਿੰਦਾ, ਕਹਿੰਦੇ ਉਹਨੂੰ ਮਾਇਆ ਧਾਰੀ ਨਹੀਂ ਕਿਹਾ ਜਾ ਸਕਦਾ। ਅਸਲ 'ਚ ਮਾਇਆ ਧਾਰੀ ਉਹ ਹੁੰਦੇ ਆ ਜਿਹੜੇ ਕਹਿੰਦੇ ਉਹੀ ਬਸ ਥੋੜੇ ਜਿਹੇ ਪੈਸਿਆਂ ਦੇ ਨਾਲ ਹੀ ਲਪਟੇ ਰਹਿੰਦੇ ਆ। ਇੱਥੇ ਗੁਰੂ ਸਾਹਿਬ ਕਹਿੰਦੇ ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ। ਕਹਿੰਦੇ ਉਹ ਅੰਨੇ ਮਨੁੱਖ ਕਦੇ ਪਰਮਾਤਮਾ ਦਾ ਦਰਸ਼ਨ ਨਹੀਂ ਕਰ ਸਕਦੇ। ਛੋੜ ਜਾਏ ਝੂਠੇ ਸਭ ਧੰਦੇ। ਕਹਿੰਦੇ ਜਿਹੜੇ ਧੰਦਿਆਂ ਦੇ ਵਿੱਚ ਪਿਆ ਨਾ, ਇੱਕ ਦਿਨ ਕਹਿੰਦੇ ਇਹ ਸਾਰੇ ਇੱਥੇ ਧਰੇ ਧਰਾਏ ਰਹਿ ਜਾਣਗੇ, ਕਿਉਂਕਿ ਇੱਕ ਦਿਨ ਇਹਨਾਂ ਸਾਰਿਆਂ ਨੂੰ ਛੱਡ ਕੇ ਚਲੇ ਜਾਵਾਂਗੇ। ਜੇ ਪਰਮਾਤਮਾ ਦੇ ਨਾਲ ਪਿਆਰ ਹੈ, ਜੇ ਪਰਮਾਤਮਾ ਦੀ ਬਾਣੀ ਨੂੰ ਆਪਣੇ ਹਿਰਦੇ 'ਚ ਵਸਾਇਆ ਹੈ, ਉਹਨੂੰ ਕਦੇ ਇੱਥੇ ਛੱਡ ਕੇ ਨਹੀਂ ਜਾਂਦਾ ਬੰਦਾ, ਉਹਨੂੰ ਫਿਰ ਨਾਲ ਲੈ ਕੇ ਜਾਂਦਾ। ਜਿਹੜੇ ਦੁਨੀਆ ਦੇ ਧੰਦੇ ਆ ਉਹ ਇੱਥੇ ਹੀ ਰਹਿ ਜਾਣੇ ਆ। ਕਹਿੰਦੇ ਰਹਾਓ ਕਹੋ ਨਾਨਕ ਪ੍ਰਭ ਬਖਸ਼ ਕਰੀਜੈ। ਅਸੀਂ ਅਰਦਾਸ ਕਰੀਏ ਸੱਚੇ ਪਾਤਸ਼ਾਹ, ਜਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆ ਨਾ, ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਸਾਡੇ ਤੇ ਵੀ ਬਖਸ਼ਿਸ਼ ਕਰ ਦਿਓ ਜੀ, ਮੈਨੂੰ ਵੀ ਆਪਣੇ ਨਾਲ ਜੋੜ ਲਿਓ, ਮੈਨੂੰ ਵੀ ਆਪਣੇ ਨਾਮ ਦੀ ਦਾਤ ਦੇ ਦਿਓ। ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ। ਕਹਿੰਦੇ ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਆ ਸਾਧ ਸੰਗਤ ਦੇ ਵਿੱਚ ਬੈਠਣ ਦਾ ਮੌਕਾ ਦੇ ਦਿਓ ਕਿ ਮੈਂ ਵੀ ਸਾਧ ਸੰਗਤ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਦਾ ਜਸ ਸੁਣ ਸਕਾਂ, ਉਸ ਪਰਮਾਤਮਾ ਦਾ ਜਸ ਗਾ ਸਕਾਂ, ਤੇ ਮੇਰੇ ਤੇ ਕਿਰਪਾ ਕਰ ਦਿਓ ਜੀ। ਜੇ ਇਹ ਕਿਰਪਾ ਹੋ ਜੇ ਨਾ ਕਿ ਅਸੀਂ ਸਤ ਸੰਗਤ ਦੇ ਵਿੱਚ ਬੈਠਣ ਲੱਗ ਜਾਈਏ, ਤਾਂ ਸਤ ਸੰਗਤ ਦੇ ਵਿੱਚ ਬਹੁਤ ਕੁਝ ਮਿਲਦਾ ਹੈ। ਬਹੁਤ ਕੁਝ ਕੀ ਮਿਲਦਾ ਹੈ? ਸਤ ਸੰਗਤ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਕਹਿੰਦੇ ਸੰਗਤ ਦੇ ਵਿੱਚ ਰੱਬ ਵਸਦਾ ਤੇ ਸੰਗਤ ਦੇ ਵਿੱਚੋਂ ਫਿਰ ਰੱਬ ਦੇ ਦਰਸ਼ਨ ਹੋ ਜਾਂਦੇ ਆ। ਤਉ ਕਿਛ ਪਾਈਐ ਜਾਂ ਹੋਈਐ ਰੇਨਾ।
ਕਹਿੰਦੇ ਤਾਂ ਕੁਝ ਮਿਲਣਾ ਹੈ ਜੇ, ਕਹਿੰਦੇ ਰੇਨਾ ਦਾ ਭਾਵ ਹੁੰਦਾ ਚਰਨ ਧੂੜ। ਜੇ ਚਰਨ ਧੂੜ ਬਣਾਂਗੇ ਨਾ ਗੁਰੂ ਦੇ, ਗੁਰੂ ਦੇ ਪਿਆਰਿਆਂ ਦੀ, ਤਾਂ ਕਹਿੰਦੇ ਕੁਝ ਨਾ ਕੁਝ ਪਾ ਸਕਦੇ ਹਾਂ ਅਸੀਂ। ਜੇ ਅਸੀਂ ਹੰਕਾਰ 'ਚ ਤੁਰੇ ਰਹੇ, ਚਾਹੇ ਰੋਜ਼ ਗੁਰਦੁਆਰੇ ਹੋ, ਚਾਹੇ ਸਵੇਰੇ ਸ਼ਾਮ ਗੁਰਦੁਆਰੇ ਆਇਓ, ਕਹਿੰਦੇ ਖਾਲੀ ਦੇ ਖਾਲੀ ਰਹੋਗੇ। ਭਾਵ ਕਿ ਜਿਹੜੀ ਬਾਲਟੀ ਦੇ ਥੱਲਾ ਨਹੀਂ ਨਾ ਹੁੰਦਾ, ਉਹਨੂੰ ਜਿੰਨੇ ਮਰਜ਼ੀ ਵਾਰ ਖੂਹ ਦੇ ਵਿੱਚ ਲਮਕਾ ਕੇ ਉੱਪਰ ਖਿੱਚ ਲਓ, ਉਹ ਖਾਲੀ ਦੀ ਖਾਲੀ ਆਉਣੀ ਹੈ। ਪਰ ਜਿਹੜੀ ਬਾਲਟੀ ਦੇ ਥੱਲਾ ਹੁੰਦਾ ਹੈ, ਉਹ ਪਾਣੀ ਦੇ ਨਾਲ ਭਰ ਕੇ ਆਉਂਦੀ ਹੈ। ਤੇ ਗੁਰੂ ਸਾਹਿਬ ਕਹਿੰਦੇ ਆ, ਤੇ ਜੇ ਗੁਰੂ ਤੋਂ ਕੁਛ ਲੈਣਾ ਨਾ, ਤਾਂ ਚਰਨ ਧੂੜ ਬਣ ਜੀਏ, ਤਉ ਕਿਛ ਪਾਈਐ ਜਾਂ ਹੋਈਐ ਰੇਨਾ, ਜਿਸੇ ਬੁਝਾਏ ਤਿਸ ਨਾਮ ਲੈਣਾ। ਕਹਿੰਦੇ ਜੇ ਗੁਰੂ ਨੂੰ ਸਮਝ ਲਿਆ ਤਾਂ ਕਹਿੰਦੇ ਫਿਰ ਪ੍ਰਮਾਤਮਾ ਦਾ ਨਾਮ ਸਾਡੀ ਝੋਲੀ ਦੇ ਵਿੱਚ ਪੈ ਜਾਣਾ। ਜੇ ਗੁਰੂ ਨੂੰ ਨਾ ਸਮਝਿਆ, ਬਸ ਫਿਰ ਖਾਲੀ ਦੇ ਖਾਲੀ ਆ। ਤਉ ਕਿਛ ਪਾਈਐ ਜਾਉ ਹੋਈਐ ਰੇਨਾ, ਜਿਸੇ ਬੁਝਾਏ ਤਿਸ ਨਾਮ ਲੈਣਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।